ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਹੁਣ ਦੁੱਧ ਪਾ ਕੇ ਆਇਆ ਤਾਂ ਤੇ ਟਾਈਮ ਅੱਜ ਕਾਫੀ ਲੱਗ ਗਿਆ। ਅੱਜ ਸੰਗਰਾਂਦ ਦਾ ਦਿਹਾੜਾ ਏ ਤੇ ਮੈਂ ਸੰਗਰਾਂਦ ਵਾਲੇ ਦਿਨ ਲੇਟ ਹੋ ਗਿਆ। ਉਹ ਕਈਆਂ ਦਾ ਹੁਣ ਇੱਦਾਂ ਮੰਨਣਾ ਹੁੰਦਾ ਨਾ ਵੀ ਸੰਗਰਾਂਦ ਵਾਲੇ ਦਿਨ ਕਹਿੰਦੇ ਜਿਹੜਾ ਵੀ, ਹੁਣ ਇਹ ਨਹੀਂ ਪਤਾ ਵੀ ਭਾਈ ਸਾਰੇ ਮੰਨਦੇ ਆ ਇਸ ਚੀਜ਼ ਨੂੰ, ਪਤਾ ਨਹੀਂ ਕੋਈ ਮੰਨਦਾ ਹੋਵੇ, ਕੋਈ ਨਾ ਮੰਨਦਾ ਹੋਵੇ, ਹੈ ਨਾ। ਤੇ ਜਿੱਦਾਂ ਕਹਿ ਦਿੰਦੇ ਆ ਵੀ ਭਾਈ ਸੰਗਰਾਂਦ ਵਾਲੇ ਦਿਨ ਕਿਸੇ ਨੂੰ ਪੈਸੇ ਨਹੀਂ ਦੇਣੇ ਚਾਹੀਦੇ, ਹੈ ਨਾ, ਵੀ ਕਹਿੰਦੇ ਵੀ ਫਿਰ ਸਾਰਾ ਮਹੀਨਾ ਮਤਲਬ ਪੈਸੇ ਦੇਣ 'ਚ ਲੰਘ ਜਾਂਦਾ। ਇਹ ਹੈਗੀਆਂ ਗੱਲਾਂ ਇਹ, ਜਦ ਕਿਤੇ ਅਸੀਂ ਪਹਿਲਾਂ ਦੁੱਧ ਪਾਏ ਕਰਦੇ ਤੇ ਨਾ, ਜਦ ਮੰਨ ਲਓ ਦੋਝੀ ਨੂੰ ਪਾਏ ਕਰਦੇ ਤੇ, ਹੁਣ ਤਾਂ ਚਲੋ ਆਪ ਪਾਉਂਦੇ ਆ ਜਾ ਕੇ। ਜਦ ਜੇ 500 ਰੁਪਈਆ ਮੰਗ ਲੈਣਾ ਨਾ ਦੋਝੀ ਤੇ, ਤਾਂ ਉਹਨੇ ਕਹਿਣਾ, "ਯਾਰ ਅੱਜ ਤਾਂ ਸੰਗਰਾਂਦ ਹੈ, ਅੱਜ ਨਹੀਂ ਹੈਗੇ, ਕੱਲ੍ਹ ਨੂੰ ਲੈ ਲਿਓ।" ਹੈ ਬਾਪਾ ਜੀ?
ਹੋਰ ਦੰਦਾ ਨਹੀਂ।
ਪਹਿਲਾਂ ਮਿਲੋ ਇੱਧਰ ਸਾਰੀ ਫੈਮਿਲੀ ਜੀ। ਪਹਿਲਾਂ ਸਾਡੇ ਲੱਡੂ ਨੂੰ ਮਿਲੋ ਤੁਸੀਂ। ਲੈ, ਉਦਾਂ ਸਤਿ ਸ੍ਰੀ ਅਕਾਲ ਵਧੀਆ ਬੁਲਾਈ ਜਾਂਦੀ, ਹੁਣ ਸਿੱਧੀ ਖੜੀ ਹੋ ਕੇ ਬੁਲਾ ਪੁੱਤ। ਇੱਧਰ ਨੂੰ ਮੂੰਹ ਕਰਕੇ। ਸਿੱਧਾ, ਹਾਂ।
ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਨਾਲੇ ਸੰਗ ਜਾਂਦੀ ਜਦੇ ਲੱਡੂ ਜਿਹਾ। ਮਿਲੋ ਜੀ ਇੱਧਰ ਪਾਪਾ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮਨਕੀਤ, ਤੂੰ ਵੀ ਸਤਿ ਸ੍ਰੀ
ਤੇ ਹੈ ਬਾਪਾ ਜੀ, ਮੈਂ ਗੱਲ ਉਹ ਕਰਦਾ ਤਾ, ਮੈਂ ਕਿਹਾ ਜਦ ਅੱਗੇ ਕਿਤੇ ਦੋਝੀ ਤੇ ਪੈਸੇ ਮੰਗ ਲੈਣੇ ਵੀ ਯਾਰ, ਵੀ ਦਈਂ ਤਾਂ ਆਇਆ ਯਾਰ 1000 ਕੁ ਰੁਪਈਆ ਚਾਚਾ ਜੀ।
ਹਾਂ।
ਜਦ ਚਲੋ ਆਏ 1000 ਵੀ ਖਾਸਾ ਹੁੰਦਾ ਤਾ।
ਜਦ 1000 ਕਾ ਖਾਸਾ ਕੰਮ ਸਰਦਾ।
ਹੁਣ ਤਾਂ ਮੈਨੂੰ ਲੱਗਦਾ ਵੀ ਆਪਾਂ ਨੂੰ ਰੋਪੜ ਦੁੱਧ ਪਾਉਂਦਿਆਂ ਨੂੰ ਹੋਏ ਗਏ ਮੇਰੇ ਖਿਆਲ ਨਾਲ ਘੱਟੋ ਘੱਟ 10 ਕੁ ਸਾਲ ਤਾਂ ਨਾ।
10 ਸਾਲ ਹੋ ਗਏ ਹਟੇ।
ਦਾ, ਹਾਂ।
ਆਪ ਪਾਉਂਦੇ ਨੂੰ ਹੋ ਗਏ 10 ਸਾਲ।
ਆਪ ਪਾਉਂਦਿਆਂ ਨੂੰ 10 ਕੁ ਸਾਲ ਹੋ ਗਏ ਆਪਾਂ ਨੂੰ, ਹਨਾ। ਪਹਿਲਾਂ ਭਾਈ ਪਾਪਾ ਜੀ ਨੇ ਪਾਇਆ ਜੀ, ਫੇਰ ਪਾਪਾ ਜੀ ਇੱਕ ਦਿਨ, ਇੱਕ ਵਾਰ ਪਾਪਾ ਜੀ ਦਾ ਹੋ ਗਿਆ ਐਕਸੀਡੈਂਟ ਛੋਟਾ ਜਿਹਾ, ਛੋਟਾ ਜਿਹਾ ਕਹਿ ਲਓ।
ਥੋੜਾ ਜਿਹਾ ਗਿਆ।
ਤੇ ਹੋਇਆ ਵੈਸੇ ਸੱਟਾਂ ਖਾਸੀਆਂ ਲੱਗ ਗਈਆਂ ਨੇ, ਗੁੱਝੀਆਂ ਜੀਆਂ। ਉਹ ਬਾਹਰ ਤੇ ਨਹੀਂ ਤੀ ਕੋਈ ਸੱਟ ਲੱਗੀ, ਗੁੱਝੀਆਂ ਜੀਆਂ ਵੱਜ ਗਈਆਂ ਤੀਆਂ।
ਹਾਂ।
ਫਿਰ ਉਦਣ ਤੇ ਮੁੜ ਕੇ ਭਾਈ ਮੈਂ ਹੀ ਲੱਗ ਗਿਆ ਜੀ ਪਾਉਣ।
ਭਾਂਡੇ ਭੂੰਡੇ ਟੁੱਟ ਗਏ।
ਭਾਂਡੇ ਭੰਨ ਹੋ ਗਏ।
ਭਾਂਡੇ ਭੂੰਡੇ ਸਭ ਕੁਝ ਟੁੱਟ ਗਿਆ।
ਸਹੀ ਗੱਲ ਆ।
ਕੈਨੀ ਕੂਨੀਆਂ ਜੀ।
ਗਲਾਸ ਆਪਣਾ ਸਾਈਕਲ ਟੁੱਟ ਗਿਆ।
ਸਾਈਕਲ ਟੁੱਟ ਗਿਆ ਭਾਈ।
ਆਪਣਾ ਮੈਨੂੰ ਬਚਾ ਲਿਆ।
ਹਾਂ।
ਨਾ ਭਾਜੀ, ਫਿਰ ਤੁਸੀਂ ਸਾਈਕਲ ਤੇ ਹੀ ਪਾਉਣ ਲੱਗੇ ਸੀਗੇ ਦੁੱਧ?
ਨਹੀਂ, ਮੈਂ ਮੋਟਰਸਾਈਕਲ ਪਰ ਪਾਉਣ ਲੱਗ ਗਿਆ ਤਾਂ। ਸਾਈਕਲ। ਪਹਿਲਾਂ ਤਾਂ ਜਦ ਤੱਕ ਘੱਟ ਹੁੰਦਾ ਤਾ ਦੁੱਧ।
ਸਤਿ ਸ਼੍ਰੀ ਅਕਾਲ ਦੇਖ ਲੈ।
ਜਦ ਤਾਂ
20 ਕੁ ਕਿਲੋ ਹੁੰਦਾ ਵਾ ਜਦ।
ਸਤਿ ਸ਼੍ਰੀ ਅਕਾਲ।
ਆਪਣਾ ਉਰੇ ਆ ਘਰ ਚ ਦੁੱਧ ਆ ਕੇ ਹੋਇਆ ਜ਼ਿਆਦਾ।
ਜਦ ਤਾਂ ਪਹਿਲਾਂ ਤਾਂ ਬਾਪਾ ਜੀ 15 ਕੁ ਕਿਲੋ ਹੁੰਦਾ ਤਾ।
15-20 ਕੁ ਕਿਲੋ ਹੁੰਦਾ।
ਪਹਿਲਾਂ ਮੈਨੂੰ ਯਾਦ ਆ ਜਦ ਮੈਂ, ਜਦ ਤੁਹਾਡੇ ਵਾਲੀਆਂ ਕੈਨੀਆਂ ਭੰਨ ਹੋਈਆਂ, ਮੈਂ ਕੈਨੀ ਲੈ ਕੇ ਆਇਆ ਤਾ 15 ਕਿਲੋ ਵਾਲੀ।
ਹਾਂ।
ਹੈਂ, ਫੇਰ ਭਾਈ ਮੈਂ ਕਿਹਾ ਵੀ ਫੇਰ ਹੌਲੀ ਹੌਲੀ ਮੈਂ ਕਿਹਾ ਯਾਰ ਵੀ ਆਹ ਤਾਂ ਛੋਟੇ ਢੱਕਣ ਵਾਲੀ ਲੈ ਹੋ ਗਈ, ਸਾਲਾ ਬੜੇ ਡਰਮ ਵਾਲਾ ਹੀ ਢੱਕਣ ਚਾਹੀਦਾ। ਮੈਂ ਕਿਹਾ ਜਿੱਕਣਾ ਮਰਜ਼ੀ ਹੱਥ ਪਾ ਕੇ ਕੱਢੀ ਜਾਓ ਵਿੱਚ।
ਹਾਂ।
ਤੇ ਫੇਰ
ਫੇਰ
ਦੁੱਧ ਦੀ ਕਿਰਪਾ ਹੋ ਗਈ ਮਹਾਰਾਜ ਦੀ।
ਹਾਂ, ਫੇਰ ਭਾਈ ਬਾਬੇ ਦੀ ਕਿਰਪਾ ਹੋਈ।
ਹੁੰਦਾ ਹੁੰਦਾ ਦੁੱਧ ਜ਼ਿਆਦਾ ਹੋਣ ਲੱਗ ਗਿਆ ਭਾਈ, ਫਿਰ ਬੜੇ ਢੋਲ ਲੈ ਲਏ।
ਫੇਰ 20 ਕਿੱਲੋ ਵਾਲੀ ਲਈ ਤੀ, ਲਾਲ ਰੰਗ ਦੀ ਕੈਨੀ। ਫੇਰ ਭਾਈ ਉਹਦੇ ਚ ਲੱਗ ਗਏ ਪਾਉਣ। ਆ ਹੁਣ ਅੱਜ ਮਾਲਕ ਨੇ ਚਲੋ ਡਰਮਾਂ ਵਾਲੇ ਕਰਤੇ, ਹੈਨਾ।
ਹੌਲੀ ਹੌਲੀ ਮਹਾਰਾਜ ਦਾ ਟਾਈਮ ਆ।
ਟਾਈਮ ਲਿਆਣ ਤਾ, ਹਾਂ, ਬਿਲਕੁਲ।
ਹੌਲੀ ਹੌਲੀ ਟਾਈਮ ਲਿਆਂਦਾ, ਹੌਲੀ ਹੌਲੀ ਦਿਨ ਫਿਰਦੇ ਆ।
ਬਿਲਕੁਲ, ਬਿਲਕੁਲ।
ਜਾਂ ਤਾਂ ਮੈਸਾਂ ਹੀ ਸਾਡੇ ਕੋਲ ਪੰਜ ਸੱਤ ਤੀਆਂ।
ਮੈਸਾਂ ਘੱਟ ਤੀਆਂ ਜਦ, ਹਾਂ। ਤੇ ਜਦ ਕਿਤੇ 1000 ਰੁਪਈਆ ਮੰਗਣਾ, ਉਹ ਯਾਰ ਇੰਨੇ ਪੈਸੇ।
ਉਹ ਜਿੰਦਰ ਨੇ ਕਹਿਣਾ ਇੰਨੇ ਪੈਸੇ।
ਦੇਖਦੇ ਹੀ ਹੋਣੇ ਉਹ ਵੀ।
ਨਹੀਂ ਚਲੋ, ਚਾਹੇ ਜੇ ਦੇਖਦੇ ਵੀ ਹੋਣ, ਅਸੀਂ ਕੋਈ ਮਾੜੀ ਗੱਲ ਤਾਂ ਨਹੀਂ ਕਰਦੇ। ਹੈਂ, ਹੈ ਤਾਂ ਸਾਡੇ ਪਿੰਡ ਦੇ ਹੀ ਆ ਜੀ ਵੈਸੇ ਉਹ, ਪਰ ਰਹਿੰਦੇ ਰੋਪੜ ਆ। ਤੇ ਉਹਨਾਂ ਨੇ ਕਹਿਣਾ ਯਾਰ ਇੰਨੇ ਪੈਸੇ ਯਾਰ, ਹੱਦ ਹੋ ਗਈ।
ਅੱਜ ਤਾਂ ਯਾਰ ਸੰਗਰਾਂਦ ਆ, ਤੂੰ ਕੱਲ੍ਹ ਨੂੰ ਆਈਂ। ਅੱਜ ਨਹੀਂ ਪੈਸਾ ਹੈਗਾ।
ਆਹੋ, ਮੇਨ ਤਾਂ ਹਾਈ ਗੱਲ ਤੇ ਸ਼ੁਰੂ ਹੋਈ ਤੀ ਗੱਲ ਇਹ।
ਵੀ ਤਾਂ ਬਾਹਰ ਤਾਂ ਹੁਣ ਵੀ ਕਰਦੇ ਹੋਣੇ ਆ।
ਨਹੀਂ, ਕਈ ਕਰਦੇ ਆ ਮੰਮੀ, ਕਈਆਂ ਨੂੰ ਨਹੀਂ ਪਤਾ ਹੁਣ ਇਸ ਚੀਜ਼ਾਂ ਦਾ, ਜਿੱਦਾਂ ਹੁਣ ਜਿਹੜੇ ਮੰਨ ਲਓ, ਕਹਿ ਲਓ ਵੀ ਹਿੰਦੂ ਧਰਮ ਚੋਂ ਆ, ਉਹ ਨਹੀਂ ਇਹ ਚੀਜ਼ਾਂ ਗੌਰ ਕਰਦੇ।
ਅਗਲੇ ਨੇ ਇੱਕ ਹੋਰ ਵੀ ਗੱਲ
ਜ਼ਮਾਨੇ ਦੇ ਪੁਰਾਣੇ ਖਿਆਲਾਂ ਦੇ ਸਿਆਣੇ ਆ ਨਾ, ਉਹ ਕਰਦੇ।
ਉਹ ਕਰਦੇ, ਹਾਂ। ਨਹੀਂ, ਐਂ ਤਾਂ ਕਰਦੇ ਤਾਂ ਹੁਣ ਵੀ ਆ। ਐਂ ਤਾਂ ਮੈਂ ਇੱਕ ਸੌਦਾ ਜਿਹਾ ਕਰਾਇਆ ਪਤਾ ਕਿਸੇ ਦਾ ਮਸ਼ੀਨ ਜੀ ਦਾ, ਉਹ ਵੀ ਬੰਦਾ ਕਹਿੰਦਾ ਯਾਰ ਪੈਸੇ ਤਾਂ ਹੈਗੇ ਆ, ਪਰ ਅੱਜ ਸੰਗਰਾਂਦ ਆ ਯਾਰ, ਕੱਲ੍ਹ ਨੂੰ ਪਾਉਂਗੇ। ਹਾਂ।
ਮੈਂ ਵੀ ਫਿਰ ਜਿੰਦਰ ਦਾ ਮੈਂ ਕਿਹਾ ਪੁੱਛਿਆ, ਮੈਂ ਤੈਂ ਤਾਂ ਕਹਿੰਦਾ ਅੱਜ ਸੰਗਰਾਂਦ ਆ ਯਾਰ, ਘਰਾਂ ਮੈਂ ਕਿਹਾ ਪ੍ਰਾਹੁਣੇ ਆਏ ਹੋਏ ਹੋਵੇ ਦੋ।
ਹਾਂ, ਹੋਰ ਕਿਆ।
ਮੈਂ ਤੁਹਾਨੂੰ ਸੌਦੇ ਲੈ ਜਾਣੇ ਹੋਊਗਾ।
ਸਹੀ ਗੱਲ ਆ। ਆਹੋ, ਹੁਣ ਜਿਹੜੇ ਬੰਦੇ ਦਾ ਹੈ ਹੀ ਦੁੱਧ ਭਰਾ, ਜਦ ਤੱਕ ਖੇਤੀ ਵੀ ਨਹੀਂ ਦੀ ਹੁੰਦੀ ਐਡੀ ਜ਼ਿਆਦਾ।
ਹਾਂ, ਜਿਹਦਾ ਕੰਮੇ ਦੁੱਧ ਭਰਾ, ਉਹ ਕਿਆ ਕਰਾ ਦੱਸ।
ਹਾਂ।
ਉਹ ਤਾਂ ਕਹਿੰਦੇ ਪੈਸੇ ਵੀ ਦੇਣੇ ਨੀ ਸੰਗਰਾਂਦ ਪਰ। ਫਿਰ ਦੁੱਧ ਕਹਿੰਦੇ, ਦੁੱਧ ਵੀ ਤਾਂ ਮਹੀਨੇ ਮਹੀਨੇ ਪੀਣੇ ਆ, ਵੀ ਉਹ ਮਹੀਨੇ ਮਹੀਨੇ ਦਾ ਉਹ ਕਹਿੰਦੇ।
ਇਹ ਹੁੰਦਾ ਤਾਂ ਮੰਮੀ, ਇਹ ਹੁੰਦਾ ਤਾਂ ਇਹ ਵਹਿਮ ਆ। ਚਲੋ ਬਾਕੀ ਹੁਣ ਜਿੱਦਾਂ ਪਰ ਮੰਨਦੇ ਆਉਂਦੇ ਆ ਨਾ ਸ਼ੁਰੂ ਤੇ, ਕਿਉਂਕਿ ਗੱਲ ਆਏਂ ਆ, ਹੁਣ ਜੇ ਮੈਂ ਕਹਾਂ ਵੀ ਯਾਰ ਮੈਂ ਅੱਜ ਵੀ ਪੈਸੇ ਅੱਜ ਖਰਚਣੇ ਨਹੀਂ, ਅੱਜ ਸੰਗਰਾਂਦ ਆ, ਹੁਣ ਮੋਟਰਸਾਈਕਲ ਮੈਂ ਤੇਲ ਵੀ ਪਵਾਇਆ।
ਹਾਂ। ਜਿਹਦੇ ਦੇਣੇ ਤੇ ਉਹ ਵੀ ਆ ਜਾਂਦੇ।
ਹਾਂ, ਉਹ ਰੇਹ ਪਾਇਆ ਤਾਂ ਬੰਦੇ ਨੇ, ਉਹ ਵੀ ਵਿਚਾਰਾ ਲੈ ਕੇ ਗਿਆ।
ਦਿਹਾੜੀਦਾਰ ਆ ਬੰਦਾ, ਜੇ ਉਹਨੂੰ ਨਾ ਦਈਏ।
ਹੁਣ ਉਹ ਕਹਿੰਦਾ ਬਾਈ ਮੇਰੀ ਕੁੜੀ ਬਿਮਾਰ ਆ, ਚੱਲ ਮੈਂ ਉਹਨੂੰ ਐਂ ਤਾਂ ਨਹੀਂ ਕਿਹਾ ਵੀ ਮੈਂ ਤੈਨੂੰ ਬਾਈ ਕੱਲ੍ਹ ਨੂੰ ਦਊਂਗਾ, ਅੱਜ ਸੰਗਰਾਂਦ ਆ। ਉਹਨੇ ਵਿਚਾਰੇ ਨੇ ਥੋੜ੍ਹੇ ਜਿਹੇ ਐਡਵਾਂਸ ਲੈ ਗਿਆ, ਉਹਨੇ ਆ ਕੇ ਗੱਲੇ ਆਹੀ ਕਹੀ, ਕਹਿੰਦਾ ਬਾਈ ਯਾਰ ਥੋੜ੍ਹੇ ਐਡਵਾਂਸ ਦੇ ਦੇ, ਮੇਰੀ ਕੁੜੀ ਬਿਮਾਰ ਆ।
ਲੈ ਦੱਸ।
ਹੁਣ ਉਹੋ ਜਿਹੇ ਨੂੰ ਬੰਦਾ ਕਿਆ ਕਹੇ ਵੀ ਹਾਂ ਸੰਗਰਾਂਦ ਆ ਭਾਈ ਕੱਲ੍ਹ ਨੂੰ ਲੈ ਜੀਂ।
ਹੋਰ?
ਇਹੋ ਜਿਹੀ ਗੱਲ ਨਹੀਂ, ਪਰ ਆਏਂ ਆ ਵੀ ਚਲੋ ਕਈ ਮੰਨਦੇ ਇਸ ਚੀਜ਼ਾਂ ਨੂੰ, ਕਈ ਨਹੀਂ ਮੰਨਦੇ, ਹਨਾ। ਆਹ ਚੱਕਰ।
ਖਰਚੇ ਤਾਂ ਚੱਲੀ ਹੋ ਜਾਣੇ, ਕਹਿ ਦਿੰਦੇ ਮਹੀਨਾ ਖਰਚਾ ਚੱਲੀ ਜਾਂਦਾ ਏ।
ਹਾਂ।
ਦਵਾਈਆਂ ਢੋਈ ਜਾਂਦੇ ਆ, ਇਹ ਤਾਂ ਵਿਹਲੇ ਵਹਿਮ ਹੈ।
ਵਹਿਮ
ਜੇ ਬੰਦਾ ਤੁਰਤ ਬਿਮਾਰ ਹੋ ਜਵੇ ਤਾਂ ਉਹਨੂੰ ਲੈ ਕੇ ਨਹੀਂ ਜਾਣਾ?
ਹਾਂ।
ਤਾਂ ਸੰਗਰਾਂਦ ਕਰਕੇ ਘਰੇ ਬਿਠਾ ਲਓ ਵੀ ਅੱਜ ਨਹੀਂ ਤੈਨੂੰ ਲੈ ਕੇ ਜਾਣਾ ਜੇ ਬਿਮਾਰ ਹੀ ਪਿਆ।
ਬਿਲਕੁਲ।
ਕਈ ਜਾਂਦੇ ਵੀ ਨਹੀਂ ਦਵਾਈ ਲੈਣ ਛੇਤੀ ਨਾਲ।
ਬਾਹਰ ਜਾਂਦੇ ਨਹੀਂ ਹੈਗੇ।
ਨਹੀਂ, ਇਹ ਹੈ ਤਾਂ ਇਹ ਵਿਹਲਾ ਵਹਿਮ ਜਿਹਾ ਹੀ ਆ। ਤੇ ਚਲੋ ਬਾਕੀ ਭਾਈ ਜਿਹੜਾ ਮੰਨਦਾ ਉਹਦੇ ਵਾਸਤੇ ਹਾਂ, ਉਹ ਹੋਣਾ ਠੀਕ ਆ, ਹਨਾ।
ਆਪਣੀ ਆਪਣੀ ਸਮਝ। ਉਹ ਤਾਂ ਮੂੰਹ 'ਚ ਨਹੀਂ ਡੱਬੀ ਪਾਣੀ।
ਤੇ ਬਾਕੀ ਭਾਈ ਅੱਜ ਹੁਣ ਮੰਮੀ ਯਾਰ ਭਾਬੀ ਹੋਈਆਂ ਮੀਆਂ ਤਿਆਰ, ਨਾਰਮਲੀ ਜੀ ਤਿਆਰ ਆ, ਜ਼ਿਆਦਾ ਮਤਲਬ ਟੌਰ।
ਨਾਰਮਲ ਆ।
ਠੀਕ ਹੈ।
ਹਾਂ, ਇਹ ਭਾਈ ਹੁਣ ਦੁੱਧ ਪਾ ਕੇ ਆਇਆ ਮੈਂ, ਆਉਂਦਿਆਂ ਨੇ ਇੱਧਰ ਨੂੰ ਹੱਕ ਲਿਆ ਮੈਨੂੰ ਮਾਲਾ ਨੂੰ, ਚੱਲ ਭਾਈ ਮਾਲਾ ਨੂੰ ਚੱਲੀਏ।
ਹੈਗੇ ਸੀਗੇ, ਉਦਾਂ ਹੀ ਚੱਲੇ। ਸੌਣ ਚੜ ਗਿਆ, ਫਿਰ ਮਹਿੰਦੀ ਮੁੰਦੀ ਲਵਾ ਲਈਏ ਮਾਲਾ ਜਾ ਕੇ ਆਪਾਂ।
ਅੱਜ ਮਾਲਾ ਹੁਣ ਮਹਿੰਦੀ ਵਾਲੇ ਨੇ ਆਉਣਾ ਹੈ?
ਬੁਲਾਇਆ, ਫੋਨ ਕਰਿਆ, ਪਹੁੰਚਣੇ ਵਾਲਾ ਉਹ 10 ਕੁ ਮਿੰਟ ਤੱਕ।
ਅੱਛਾ।
ਹਾਂ, ਪਹੁੰਚਣੇ ਵਾਲਾ ਭਾਈ।
ਠੀਕ ਹੈ। ਹੁਣ ਉੱਥੇ ਹੋਰ ਨੇ ਵੀ ਲਵਾਉਣੀ ਹੋਣੀ ਕਈਆਂ ਨੇ, ਹਨਾ?
ਜੈਸਮੀਨ ਤੇ ਮੰਮੀ ਹੋਣੀ ਆ, ਮਾੜੀ ਮੋਟੀ ਲਵਾਉਂਗੀਆਂ ਉਹ।
ਅੱਛਾ, ਆਹੋ, ਕਿਆ ਪਤਾ ਹੋਰ ਵੀ ਹੋਵੇ ਕੋਈ ਇੱਕ ਦੋ ਨਾਲ ਘਰ ਆਂਢਣਾ ਗੁਆਂਢਣਾ ਕੋਈ।
ਐ ਤਾਂ ਪਤਾ ਨਹੀਂ ਵੈਸੇ, ਅਸੀਂ ਆਪਣੀ ਹੋਈ ਗੱਲ ਕਰੀ ਵੀ ਸੀਗੀ ਉਹਨਾਂ ਨਾਲ।
ਠੀਕ ਆ, ਠੀਕ ਆ। ਤੇ ਹੁਣ ਆਉਣਾ ਜੀ ਮਹਿੰਦੀ ਵਾਲੇ ਨੇ, ਮਹਿੰਦੀ ਵਾਲਾ ਬੁਲਾਇਆ ਹੋਇਆ ਮਾਲਾ ਪਿੰਡ। ਤੇ ਜੈਸਮੀਨ ਕੱਲ੍ਹ ਦੀ ਗਈ ਹੋਈ ਆ ਉੱਥੇ ਮਾਲਾ, ਤੁਸੀਂ ਦੇਖਿਆ ਹੀ ਹੈ ਪਹਿਲਾਂ ਵਾਲੇ ਬਲੌਗ 'ਚ, ਸੌਣ ਕੱਟਣ।
ਸੌਣ ਕੱਟਣ।
ਹਾਂ, ਤੇ ਫੇਰ ਹੁਣ ਚੱਲਦੇ ਆ ਆਪਾਂ ਵੀ ਮਾਲਾ ਨੂੰ, ਮਿਲਦੇ ਆ ਤੁਹਾਨੂੰ ਜਾ ਕੇ ਮਾਲਾ।
ਟੋਪੀ।
ਓਏ ਲੱਡੂ।
ਟੋਪੀ ਪੁੱਠੀ ਹੋ ਲੈ ਲਈ।
ਇੱਧਰ ਨੂੰ ਕਰ ਮੂੰਹ, ਤੇਰੀ ਫੋਟੋ ਖਿੱਚਾਂ।
ਉਧਰ ਨੂੰ ਕਰ।
ਟੋਪੀ ਸਿੱਧੀ ਕਰ ਦੋ।
ਇੱਧਰ ਨੂੰ ਘੁੰਮ ਜਾ।
ਉਹ ਦੇਖ ਉਧਰ।
ਘੁੰਮ ਜਾ, ਘੁੰਮ ਜਾ, ਘੁੰਮ ਜਾ ਇੱਧਰ ਨੂੰ। ਹੱਸ ਕੇ, ਹੱਸ ਕੇ, ਹੱਸ ਕੇ। ਲੈ, ਮੂੰਹ ਪਰ ਤਾਂ ਹੱਥ ਰੱਖ ਲਿਆ, ਫੋਟੋ ਤੇਰੀ ਕਿੱਦਾਂ ਖਿੱਚਾਂ ਮੈਂ?
ਉੱਪਰ ਨੂੰ ਕਰ ਪੁੱਤ।
ਇੱਧਰ ਨੂੰ ਦੇਖ। ਉਹ ਉੱਪਰ ਨੂੰ ਨਹੀਂ, ਇੱਧਰ ਨੂੰ ਸਾਹਮਣੇ।
ਚਾਚੂ ਕਨੀ ਨੂੰ ਦੇਖ,
ਚਾਚੂ ਕਨੀ ਨੂੰ ਪੁੱਤ।
ਚੱਲ ਖਿੱਚ ਲਈ, ਖਿੱਚ ਲਈ ਮੈਂ, ਕੋਈ ਨਾ।
ਸਤਿ ਸ੍ਰੀ ਅਕਾਲ ਜੀ ਸਾਰੇ।
ਤੇ ਹੁਣ ਚੱਲਦੇ ਆ ਜੀ ਫੇਰ ਮਾਲਾ, ਮਿਲਦੇ ਤੁਹਾਨੂੰ ਅੱਗੇ ਜਾ ਕੇ। ਲਓ ਜੀ, ਪਹੁੰਚ ਗਏ ਅਸੀਂ ਹੁਣ ਮਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਹੇ ਨਾਨੀਆਂ ਨੂੰ ਇੱਕ ਇੱਕ ਡਿਊਟੀ ਸੰਭਾਲਤੀ।
ਕੋਈ ਗੱਲ ਨਹੀਂ, ਫੇਰ ਕਿਆ ਹੋ ਗਿਆ?
ਉਹ ਹੱਸਦਾ ਪਿਆ।
ਫੇਰ ਕਿਆ ਹੋ ਗਿਆ? ਫੇਰ ਕਿਆ ਹੋ ਗਿਆ? ਕਿਆ ਫੇਰ ਕਿਆ ਹੋ ਗਿਆ?
ਓ ਲੱਡੂ, ਕਿੱਥੇ ਆ ਗਿਆ ਤੂੰ? ਨਾਨੀ ਕੋਲ ਆ ਗਿਆ?
ਚਲ ਬਾਹਰ ਬਹਿ ਜਾਓ, ਬਾਹਰ ਬਹਿ ਜਾਓ। ਮੰਜਾ ਡਾਹ ਲਓ।
ਉਹੀ ਹੈ ਯਾਰ, ਫਿਰ ਵਿਆਹ ਨੂੰ ਆਏ।
ਉਹੀ ਹੈ।
ਉਹੀ ਆ ਜੀ, ਉਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਰਵਿੰਦਰ ਕਹਿੰਦਾ ਡਿਊਟੀ ਸੰਭਾਲ ਲਓ, ਅਸੀਂ ਡਿਊਟੀ ਤੇ ਮੁੱਕਰਦੇ?
ਨਹੀਂ ਨਹੀਂ, ਮੁੱਕਰਦੇ ਤਾਂ ਨਹੀਂ ਹੈ।
ਸੰਭਾਲ ਗਏ ਅਸੀਂ ਡਿਊਟੀ।
ਹਾਂਜੀ, ਹਾਂ।
ਆਈ ਹੀਲੇ ਛਾਲਾਂਗੇ। ਆਹੋ, ਇਹ ਤਾਂ ਰੱਬ ਦੀਆਂ ਖੁਸ਼ੀਆਂ।
ਓਏ ਲੱਡੂ।
ਸੰਭਾਲ ਲਈ ਗਏ, ਉਹ ਕਹਿਣ ਤੇ ਪਹਿਲਾਂ ਹੀ ਸੰਭਾਲ ਲਈ।
ਹਾਂਜੀ।
ਹਾਂਜੀ ਪੁੱਤ।
ਹੱਸਦਾ।
ਇਹਨੂੰ ਆਏ ਹੋ ਗਿਆ ਵੀ ਇਹਨੂੰ ਪਿਆਰ ਕਰਦੇ ਮੈਨੂੰ।
ਹਾਂ ਜੀ, ਹਾਂ, ਹਾਂ। ਜਦ ਅਸੀਂ ਗੱਡੀ 'ਚ ਬੈਠੇ ਨਾ ਜੀ, ਪਾਪਾ ਜੀ ਉਹਨੂੰ ਲੱਗ ਗਏ ਬਾਏ ਕਰਨ ਮਨਕੀਰਤ ਨੂੰ। ਇਹ ਮੂਹਰੇ ਬੈਠਾ ਤਾ ਮੰਮੀ ਕੋਲ। ਵਾਹ, ਇਹਨੂੰ ਆਏਂ ਹੋ ਗਿਆ ਵੀ ਮੈਨੂੰ ਨਹੀਂ ਕਿਸੇ ਨੇ ਕਿਹਾ ਦਾਦੂ ਬਾਏ, ਦਾਦੂ ਬਾਏ।
ਸੋਝੀ ਆਉਣ ਲੱਗ ਗਈ ਨਾ ਹੁਣ ਇਹਨੂੰ।
ਹਾਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਿਲਕੁਲ।
ਸੋਝੀ ਆਉਣ ਲੱਗ ਗਈ ਹੁਣ ਇਹਨੂੰ ਤਾਂ ਕਰਕੇ।
ਸੋਝੀ ਆਉਣ ਲੱਗ ਗਈ, ਹਾਂ।
ਨੂਰ, ਤੂੰ ਠੀਕ ਹੈ?
ਕਹਿ ਹਾਂਜੀ।
ਨੂਰ।
ਮੇਰੇ ਪਾਪਾ ਕਿੱਥੇ ਤੇ? ਉਧਰ। ਮੇਰੇ ਪਾਪਾ ਹੈ ਨਾ?
ਹਾਂ, ਦੀਦੀ ਬਹਿ ਗਈ ਕੋਲ।
ਅੱਜ ਤਾਂ ਸੂਟ ਵਾਲੀ ਬਹਿ ਜਾ ਬਹਿ ਜਾ ਹੀ ਕਰਾਈ ਪਈ ਆ।
ਤੁਹਾਡੀ ਸੱਸ ਦਾ।
ਉਹ।
ਆਉਂਦੀ ਸਾਰੇ ਮੰਮੀ ਕਹਿੰਦੇ ਆ ਤਾਂ ਮੈਂ ਸੂਟ ਪਾਈ ਫਿਰ।
ਉਹ ਮੈਂ ਕਿਹਾ ਪਤਾ ਨਹੀਂ ਸਵਾਇਆ ਹੋਵੇ ਜੀ, ਮੈਨੂੰ ਹੁਣ ਕਿਆ ਪਤਾ ਭਾਈ ਇਹ ਸਵਾਂਦੀ ਵੀ ਉਰੀ ਆ ਮਾਲੇ।
ਦੋ ਸੂਟ ਸਵਾ ਲਏ ਮੈਂ ਇੱਕ ਦਿਨ ਚ।
ਅੱਛਾ, ਚੱਲ ਵਧੀਆ।
ਖੁੱਲੇ ਜੇ ਕਰਕੇ ਕੰਫਰਟੇਬਲ।
ਨਹੀਂ, ਵਧੀਆ ਐ ਨਾ, ਫਿਟਿੰਗ ਆਈ ਵੀ ਆ।
ਭਾਈ ਮੇਰੇ ਤਾਂ ਆਉਂਦੇ ਨਹੀਂ ਹੈਗੇ। ਮੈਂ ਤਾਂ ਕਹਿੰਦੀ ਜਿਹੜਾ ਮਰਜ਼ੀ ਪਾ ਲੈ, ਆਉਂਦੇ ਨਹੀਂ ਆ।
ਬਿਲਕੁਲ।
ਤੇ ਨਾ ਨਾ ਗੁੰਮ ਸੋਹਣਿਆ, ਆਲ ਹੋ ਜੂਗਾ, ਬਾਲ ਹੋ ਜੂਗਾ ਗੰਦੇ ਆ, ਚੱਤਾਂ ਵੱਜਣਗੀਆਂ।
ਹਾਂਜੀ।
ਇਹਦੇ ਆ ਜਾਂਦੇ।
ਹੌਲੀ ਹੌਲੀ ਗਰਮ ਹੋਊਗਾ ਜੀ, ਹੌਲੀ ਹੌਲੀ।
ਨਾ ਜ਼ਿਆਦਾ ਗਰਮ ਨਾ ਹੋ ਜਾਵੇ, ਰਹਿਣ ਦੇ, ਕੱਲ ਮੈਂ ਨਜ਼ਰ ਨਾ ਲਾ ਦੂੰ।
ਉਹ ਏਦਾਂ।
ਕਿੱਦਾਂ, ਕਿੱਦਾਂ?
ਆਏਂ ਕਰਕੇ ਥੂ ਥੂ ਥੂ। ਮੈਨੂੰ ਕਹਿੰਦੇ ਥੂ ਥੂ ਕਰਦੀ ਕਿੰਨੀ ਮਾੜੀ ਗੱਲ ਹੁੰਦੀ ਹੈ। ਮੈਂ ਕਿਆ ਸਮਝਾਉਂ ਜਾਂਦੀ।
ਨਜ਼ਰ ਲਾ ਦਿੰਦੇ ਆ।
ਇਹ ਅੱਛਾ, ਨਜ਼ਰ ਤੇ ਹੁੰਦਾ ਹੈ ਜੀ।
ਮੇਰੀ ਨਜ਼ਰ ਨਾ ਲੱਗ ਜਾਵੇ।
ਅੱਛਾ, ਇਹ ਉਹ ਚੀਜ਼ ਹੁੰਦੀ ਹੈ ਜੀ।
ਉਹ ਚੀਜ਼ ਹੈ ਜੀ।
ਠੀਕ ਆ, ਠੀਕ ਆ ਜੀ।
ਇਹੀ ਗੱਲ ਪਿੱਛੇ ਦੋਵੇਂ ਜਣੇ ਜਿੱਦਣ ਡਏ ਤੇ ਇੱਕ ਦਿਨ ਲੜਨ ਡਏ।
ਮੈਂ ਇੱਕ ਦਿਨ ਨਾਟਕ ਚ ਆ ਗਿਆ, ਮੈਂ ਕਿਹਾ ਹੁਣ ਦੇਖੋ, ਸਿਚੁਏਸ਼ਨ ਸਮਝੋ ਪਹਿਲਾਂ ਕਿਆ ਚੱਲਦੀ ਹੈ, ਫਿਰ ਤੁਹਾਨੂੰ ਸਮਝ ਆਉਂਦੀ।
ਜਿੱਦਣ ਮੈਂ ਇਹਨੂੰ ਹਾਂ ਕਿਹਾ ਜੀ, ਮੈਂ ਕਿਹਾ ਵੀ ਇਹ ਤਾਂ ਐਵੇਂ ਹੀ ਦੱਸ ਹੋਈਆਂ ਪੁੱਠੇਗਾ ਇਹਨੇ, ਮੈਂ ਕਹਿੰਦਾ ਵੀ ਜਾਤੇ ਬਾਅਦ ਪੰਜ ਸੱਤ ਮੈਨੂੰ ਉੱਕਣਾ ਹੀ ਉਹੀ ਚੀਜ਼ ਦੀਆਂ ਰੀਲਾਂ ਭੇਜਤੀਆਂ ਹੈਂ, ਪੰਜ ਸੱਤ ਸੀਨ ਭੇਜਤੇ ਕਿਤੇ ਫਿਲਮਾਂ ਦੇ, ਕਿਤੇ ਨਾਟਕ ਦੇ।
ਮੈਂ ਤਾਂ ਕਹਿ ਦੇਣਾ, ਮੈਂ ਤਾਂ ਹਾਂ।
ਉਹ ਮੈਂ ਕਿਹਾ ਮੈਂ ਮੰਨ ਗਿਆ ਭਾਈ, ਬਸ ਕਰ।
ਮੇਰਾ ਫੋਨ ਇਹਦੇ ਨਾਲ ਹੀ ਭਰ ਜਾਣਾ।
ਹਾਂਜੀ ਹਾਂ, ਹੋਰ ਮੈਂ ਕਿਹਾ ਹੁਣ ਬਸ ਵੀ ਕਰ।
ਕਿਆ ਕਹਿੰਦੇ ਵੀ ਬਣਾਉਣ ਵਾਸਤੇ ਸਬੂਤ ਦੇਣੇ ਵੀ
ਸਬੂਤ, ਐਨੇ ਸਬੂਤ।
ਇੱਕ ਕਹਿੰਦੇ ਸਬੂਤ ਦਾ ਯਕੀਨ ਹੀ ਨਾ ਆਣਾ।
ਹਾਂ।
ਵੈਸੇ ਬੰਦਿਆਂ ਨੂੰ ਖਾਸ ਕਰਕੇ ਨਹੀਂ ਆਉਂਦਾ।
ਰਵਿੰਦਰ ਨੂੰ ਖਾਸ ਕਰਕੇ, ਰਵਿੰਦਰ ਨੂੰ ਜ਼ਿਆਦਾ।
ਲੈ ਦੱਸ।
ਤੂੰ ਕੱਲਾ ਰਵਿੰਦਰ ਤੇ ਨਾ ਕੋਕੇ ਜਰਿਆ ਕਰ।
ਹਾਂ।
ਸਾਰੇ ਇੱਕੋ ਜਿਹੇ
ਹਰ ਗੱਲ ਯਾਰ, ਆਏਂ ਨਾ ਮੈਨੂੰ ਸਹੁੰ ਲੱਗੀ ਕਿ ਮੈਨੂੰ ਮੈਂ ਨਹੀਂ ਤੈਨੂੰ ਸਫਾਈਆਂ ਦੇਣੀ।
ਰਵਿੰਦਰ ਨੂੰ ਫਿਰ ਫੀਲ ਹੋ ਜਾਊਗਾ ਵੀ ਮਾਸੀ ਮੇਰੇ ਤੇ ਦਵੇ ਲਾਈ ਜਾਂਦੀ।
ਖਿੱਚੂਗਾ ਪੁੱਤ।
ਮੈਂ ਸਾਰਿਆਂ ਨੂੰ ਕਹਿੰਦੀ ਹਾਂ ਪੁੱਤ।
ਨਾ ਨਾ, ਠੀਕ ਹੈ ਜੀ ਗੱਲ। ਬਿਲਕੁਲ, ਬਿਲਕੁਲ।
ਸਾਰੇ ਨੂੰ ਕਹਿੰਦੀ ਮਾਸੀ ਇਕੱਲੀ ਜਵਾਈ ਨੂੰ ਨਹੀਂ ਕਹਿੰਦੀ ਪੁੱਤ।
ਹਾਂ, ਜਵਾਈ ਰੁੱਸ ਜੂਗਾ ਫਿਰ ਬਹੁਤ ਔਖਾ ਹੋ ਜਾਣਾ।
ਕਹਿੰਦੇ ਦੋ ਨਿਆਣੇ ਕਹਿੰਦੇ ਦੋ ਨਿਆਣੇ ਵਿਆਹੁਣ ਨੂੰ ਪਏ ਆ।
ਕਹਿੰਦੇ ਪ੍ਰਾਹੁਣਾ ਨੀ ਰੁੱਸਣਾ ਚਾਹੀਦਾ। ਸਾਲਾ ਵੀ ਛੋਟਾ ਹੈ।
ਉਹੀ ਤਾਂ ਗੱਲ ਆ। ਜਦ ਵਿਆਹ ਹੋ ਜਾਊਗਾ ਫਿਰ ਰੁੱਸਾਂਗੇ।
ਨਾ ਰੁੱਸਣਾ
ਵਿਆਹ ਚ ਰੁੱਸ ਗਈ ਯਾਰ।
ਜਦ ਤਾਂ ਸਾਰੀ ਜ਼ਿੰਮੇਵਾਰੀ ਸਾਂਭਣੀ ਹੈ, ਰੁੱਸ ਕੇ ਬੈਠਣਾ ਫਿਰ।
ਹਾਂ।
ਮੈਂ ਨਹੀਂ ਕਹਿੰਦੀ ਰਵਿੰਦਰ ਨੂੰ ਇੱਕ ਮੁੰਡੇ ਦੇ, ਕਰਨ ਦੇ ਵਿਆਹ ਚ ਰਸਾਉਂਗੇ, ਫਿਰ ਵਲੌਗ ਬਣੂਗਾ ਇੱਕ।
ਲੈ।
ਨਹੀਂ, ਨਹੀਂ।
ਰਵਿੰਦਰ ਰੁੱਸਦਾ ਫਿਰਦਾ ਸੀ, ਮਗਰ ਮਗਰ ਫਿਰਦਾ।
ਤੂੰ ਰੁੱਸ ਜੀ ਵੀ ਪ੍ਰਾਹੁਣਾ ਨੂੰ ਰੁੱਸਣਾ ਚਾਹੀਦਾ।
ਲੈ ਸਮਝ ਆਉਂਦੀ ਤੈਨੂੰ?
ਅਸੀਂ ਉਹ ਪ੍ਰਾਹੁਣਿਆਂ ਚੋਂ ਨਹੀਂ ਹੈਗੇ ਵੀ ਜਿਹੜੇ ਕਹੇ ਵੀ ਅਸੀਂ ਵੀ ਵਿਆਹ ਚ ਆਏ ਵੇ ਆ। ਨਹੀਂ ਹੁੰਦੇ ਮੰਮੀ ਕਈ ਬੰਦੇ, ਤੁਹਾਨੂੰ ਮੈਂ ਕਿਆ ਦੱਸਾਂ, ਸਾਡੀ ਵੀ ਰਿਸ਼ਤੇਦਾਰੀ ਮਾ ਹੈਗੇ ਆ। ਹਾਂ।
ਇਹਨੇ ਗਲ ਪਾਉਣੇ ਆ।
ਨਹੀਂ, ਉਹ ਤੂੰ ਚੱਲ ਜਵਾਈ, ਪਰ ਅਸੀਂ ਤਾਂ ਸਮਝਦੇ ਵੀ ਰਵਿੰਦਰ ਸਾਡਾ ਆਪਣਾ ਪੁੱਤ ਆ।
ਹਾਂਜੀ ਹਾਂ।
ਅਸੀਂ ਜਵਾਈ ਥੋੜੋ ਇਹਦੇ ਕਦੇ ਕਦੇ ਧੀ ਦੇ ਕੇ ਪੁੱਤ ਲੱਤਾ।
ਬਿਲਕੁਲ ਬਿਲਕੁਲ ਜੀ, ਹਾਂ।
ਵੀ ਇਹ ਸਾਡਾ ਆਪਣਾ ਮੁੰਡਾ ਹੀ ਹੈ, ਮੈਨੂੰ ਤਾਂ ਕਦੇ ਐ ਫੀਲ ਨਹੀਂ ਹੋਇਆ ਵੀ ਜਵਾਈ ਹੈ ਨਾ।
ਜਵਾਈ ਆ।
ਠੀਕ ਹੈ ਜੀ।
ਬਸ ਫੋਨ ਤੇ ਗੱਲ ਕਰਨ ਲੱਗੇ ਮਾੜੀ ਜਿਹੀ ਸੰਗ ਲੱਗਦੀ।
ਜਵਾਈ
ਹੈ ਜੀ।
ਹਾਂ।
ਕਿਆ ਕਹਿੰਦੇ ਜੀ?
ਮੰਮੀ ਜੀ ਫੋਨ ਤੇ ਤੁਹਾਡੇ ਨਾਲ ਗੱਲ ਕਰਨ ਲੱਗੇ ਸੰਗ ਲੱਗਦੀ।
ਸੰਗ ਇੰਨੀ ਲੱਗਦੀ ਆ ਪੁੱਤ ਮਾਰੇ ਧੀਆਂ ਨੂੰ ਮਿਲਣ ਨਹੀਂ ਜਾਂਦੀ।
ਨਹੀਂ, ਸੁਣੋ।
ਓਹੋ, ਤੁਸੀਂ ਕਦੇ ਵੀ ਮਾਂ ਨੂੰ ਨਹੀਂ ਸਮਝ ਸਕਦੀਆਂ।
ਬਾਹਲੀ ਮੰਮੀ।
ਸਹੀ ਗੱਲ ਆ।
ਮੈਂ ਤਾਂ ਸਮਝ
ਪਤਾ ਮੇਰਾ ਦਿਲ ਕਿਆ ਕਹਿੰਦਾ ਹੁੰਦਾ, ਮੈਂ ਕਈ ਵਾਰ ਜੇ ਮੈਂ ਰਵਿੰਦਰ ਨੂੰ ਫੋਨ ਕਰਨੀ, ਮੈਨੂੰ ਐ ਹੁੰਦਾ, ਮੈਂ ਕਿਹਾ ਪਤਾ ਨਹੀਂ ਵਿਚਾਰਾ ਕੰਮ 'ਚ ਫਸਿਆ ਮੈਂ ਕਿਹਾ ਫੋਨ ਚੱਕ ਕੇ ਕਹਿੰਦਾ ਇਹ ਤਾਂ ਵੀ ਜੱਪ ਖਾਂਦਾ ਹੀ ਆ।
ਫਿਰ ਮਾਸੀ ਨੂੰ ਤਾਂ ਬੰਦਾ
ਇਹ ਨਹੀਂ ਨਹੀਂ ਜੀ, ਲੈ ਹੱਦ ਹੋ ਗਈ।
ਨਹੀਂ ਨਹੀਂ।
ਫੋਨ ਨਾ ਕਰਿਆ ਕਰੋ, ਸਿੱਧਾ ਆ ਕੇ ਮਿਲ ਲਿਆ ਕਰੋ।
ਸੁਣ।
ਹਾਂ।
ਕੰਮ ਹੋਵੇ।
ਮੇਰੀ ਗੱਲ ਪੂਰੀ ਹੋਣ ਤੋਂ ਪਤਾ ਇਹਨੇ ਕੀ ਕਰਨਾ ਚਾਹੀਏ, ਇਹਨੂੰ ਪਤਾ ਵੀ ਕੰਮ 'ਚ ਆ, ਫਿਰ ਮੇਰੇ ਕੋਲ ਫੋਨ ਲਾ ਕੇ, ਨੰਬਰ ਲਾ ਕੇ ਫੋਨ ਕਦ ਕਰ ਦਿੰਦੇ? ਮੈਨੂੰ ਨਹੀਂ ਕਹੋਗਾ ਵੀ ਮਾਸੀ ਮੈਂ ਕੰਮ ਕਰਦਾ।
ਤੇਰੀ ਗੱਲ ਹੋਰ ਆ।
ਆ ਤੇਰੀ ਗੱਲ ਹੋਰ ਆ।
ਆ ਮੇਰੀ ਗੱਲ ਹੋਰ ਆ।
ਨਹੀਂ, ਮੇਰੇ ਕਈ ਵਾਰ ਆਪਣਾ ਦਿਮਾਗ ਜੰਮ ਜਾਂਦਾ ਹੈ ਵੀ ਉਹਨੇ ਵਿਚਾਰੇ ਨੇ ਸੋਚਣਾ ਮੈਨੂੰ ਕੰਮ ਨਹੀਂ ਕਰਨ ਦਿੰਦੀ।
ਉਹ ਨਹੀਂ ਨਹੀਂ ਜੀ।
ਫੋਨ ਕਰ
ਲੈ ਇਹ ਗੱਲ ਥੋੜੋ ਆ।
ਮੰਮੀ ਆਪ ਸਾਫ ਦੂਜਿਆਂ ਦੇ ਗਲ ਪਾ ਦਿੰਦੀ।
ਹੈੱਡਫੋਨ ਲਾਏ ਹੁੰਦੇ ਇਹਨਾਂ ਨੇ ਹੈੱਡਫੋਨ ਲਾਏ ਹੁੰਦੇ।
ਗੱਲ ਆਏ।
ਕਹਿੰਦੀ ਗੱਲ ਆ ਆਈ, ਮੰਮੀ ਮੰਨ ਗਈ।
ਚਲੋ ਠੀਕ ਹੈ ਜੀ।
ਨੂਰੂ।
ਵਧੀਆ ਇਹ ਗੱਲਾਂ ਬਾਤਾਂ। ਓਏ ਲੱਡੂ, ਕਿੱਥੇ ਆ ਗਿਆ ਤੂੰ?
ਆ ਜੂਗਾ।
ਨਾਨਕੇ ਜੀ।
ਦੇਖ ਲਓ ਮਾਸੀ, ਮੈਂ ਜਿਹੜੀ ਮੈਂ ਗੱਲ ਕਹੀ ਦੀ, ਬੈਠਾ ਕਿ ਨਾ ਆਰਾਮ ਨਾਲ ਸ਼ਾਂਤੀ ਨਾਲ?
ਆ ਬਾਈ ਬਹੁਤ
ਉਹ ਭਾਈ, ਮੈਂ ਮਹਿੰਦੀ ਲਵਾਣੀ ਆ ਹਜੇ, ਬਸ ਕਰੋ ਕਿਤੇ ਮੇਰੀ ਮਹਿੰਦੀ ਵੀ ਰਾਹ।
ਨਹੀਂ, ਮੈंने ਦੇਖਿਆ ਹੀ ਝਟਕਾ, ਬਸ ਕਰ।
ਮੈਂ ਇਹ ਕਹਿੰਦਾ ਹੁੰਦਾ, ਮੈਂ ਰਵਿੰਦਰ ਤੇ ਤਾਂ ਮਿੱਟੀ ਵੀ ਨਹੀਂ ਚੱਕ ਸਕਦਾ।
ਇਹ ਤਾਂ ਪੱਕਾ।
ਮੇਰਾ ਫਰਜ਼ ਵੀ ਪੱਕਾ।
ਫਿਰ ਤਾਂ ਖੇਤਾਂ ਚ ਲੈ ਜਾਣਾ ਆਪਾਂ, ਖੇਤ ਵੀ ਗਿੱਲੇ ਆ।
ਟੈਂਟ ਵਾਲੀ ਜਗ੍ਹਾ ਲੈ ਕੇ ਜਾਣਾ ਪੈਣਾ।
ਕਹਿ ਕੇ ਪੈੜ ਲਵਾਉਣੀ ਪੈਣੀ, ਮੈਂ ਇੱਥੇ ਲਾ ਚੱਕਣੀ ਆ।
ਸਿਰ ਬੰਦ।
ਅੱਗੇ ਚੱਕਦੇ ਹੁੰਦੇ ਤੇ ਹਨਾ ਮੰਮੀ, ਮੈਨੂੰ ਯਾਦ ਆ ਜਦ ਕਿਤੇ ਨਿਆਣਾ।
ਨਾ ਚੱਕਦੇ ਤਾਂ ਹੁਣ ਵੀ ਆ, ਜਿਹੜੇ ਨਾ ਵਹਿਮ ਕਰਨਾ ਹੀ ਕਰਨਾ।
ਉਹ ਲੱਗ ਪਿਆ ਰੋਣ।
ਜਿਹੜੇ ਹੈਗੇ ਆ, ਹੈਗੇ ਆ।
ਓ ਯਾਰ, ਇਹਨਾਂ ਨਾ ਕਰ, ਹੁਣ ਬੇਇੱਜ਼ਤੀ ਕਰਾਉਂਗਾ ਤੂੰ। ਤੂੰ ਬੇਇੱਜ਼ਤੀ ਨਾ ਕਰਾ ਮੇਰੀ।
ਕੋਈ ਨਾ ਪੁੱਤ, ਚਾਚਾ ਸਾਂਭੂਗਾ ਜੇ ਬੇਇੱਜ਼ਤੀ ਵੀ ਹੋ ਗਈ। ਆ ਚਾਚਾ ਨਾ ਬਚ ਗਿਆ।
ਜਿਹੜਾ ਲਵਾਉਂਗਾ ਤੈਨੂੰ ਉਹੀ ਸਾਂਭੂਗਾ।
ਉਹੀ ਸਾਂਭੂਗਾ, ਇਹ ਵੀ ਗਾ
ਕੱਲ ਕੁਛ ਛੜਿਆ ਫਿਰ।
ਬਾਅਦ ਮੈਂ ਛੱਡ ਗਿਆ ਤਾਂ ਹਾਂ।
ਨਿਆਣਾ ਵੈਸੇ।
ਛਿੜਦਾ ਫੇਰ ਨਹੀਂ ਚੁੱਪ ਹੁੰਦਾ, ਫੇਰ ਤਾਂ ਬਹੁਤ ਤੰਗ ਕਰਦਾ, ਫੇਰ ਤਾਂ ਕਹੂਗਾ ਮੈਨੂੰ ਘੁਮਾਓ ਬਾਹਰ ਚੱਕ ਕੇ।
ਹਾਂ।
ਇਹਦੀ ਵੈਲੂ ਲੈ ਕੇ ਆਣੀ ਘਰੇ।
ਨੂਰ, ਤੂੰ ਕਿਹਦੀ ਕੁੜੀ ਆ?
ਉੱਪਰ ਇੱਕ ਸਿਰ ਚੱਕ ਕੇ ਸਾਹਮਣੇ।
ਨੂਰ ਇਹਨੂੰ ਬੁਲਾਈ ਤਾਂ ਪਾਪਾ ਕਹਿ, ਪਾਪਾ।
ਪੁੱਤ, ਸੈਂਡਲ ਥੱਲੇ ਰੱਖ ਦੇ, ਥੱਲੇ ਰੱਖ।
ਇਹ ਕਹਿੰਦੀ ਮੇਰੇ ਸੈਂਡਲ ਨੂੰ ਹੱਥ ਨਾ ਲੈ।
ਬਸ ਇਹਨੂੰ ਦੇਖ ਕੇ।
ਕਹੀਂ ਕਿ ਪਾਪਾ ਕਹੀਂ।
ਨੂਰ, ਗਿੱਧਾ ਪਾਓ ਕੁੜੀ ਕਹਿੰਦੇ।
ਗਿੱਧਾ ਦਾ ਪਾ ਕੇ ਦਿਖਾ ਦੇ ਗਿੱਧਾ ਇਹ ਨੂਰੂ।
ਦੇਖੀ ਪਾਉਂਦਾ ਹੈ ਨੂਰ ਤੈਨੂੰ।
ਲਓ ਜੀ ਭਾਈ, ਮਾਸੀ ਆ ਤਾਂ ਖੇਚਲਾ ਹੀ ਖੱਟ ਲਈ ਤੁਸੀਂ।
ਕੋਈ ਖੇਚਲਾ ਨਹੀਂ ਹੈਗੀ ਜੀ।
ਕਚੌਰੀਆਂ ਦੀ ਖੇਚਲਾ ਕਰਤੀ ਭਾਈ ਤੁਸੀਂ।
ਹੋਰ।
ਮੀਂਹ ਪੈਂਦਾ ਸੀ ਭੈਣ ਜੀ।
ਅੱਛਾ, ਤੁਹਾਡੇ ਘਰ ਮੀਂਹ ਪੈ ਗਿਆ ਸੀ?
ਹਾਂਜੀ।
ਅੱਛਾ।
ਆਪਣੇ ਨਹੀਂ ਪਿਆ?
ਆਪਣੇ ਕਿੱਥੇ ਪਿਆ?
ਪਿਆ ਸਵੇਰੇ ਮੀਂਹ ਉਰੇ।
ਨਾ, ਅੱਜ ਪਿਆ ਸੱਚੀਓ?
ਸੱਚੀ।
ਸਾਡੇ ਤਾਂ ਜਮਾ ਹੀ ਨਹੀਂ ਪਿਆ ਜੀ।
ਲੈ।
ਹਾਂ ਹਾਂ।
ਬੇੜਾ ਵੀ ਨਹੀਂ ਗਿੱਲਾ ਹੋਇਆ।
ਅੱਛਾ।
ਪੂਰਾ ਤਾਂ ਸਵੇਰੇ ਕੱਪੜੇ ਧੋਤੇ ਮੈਂ।
ਅੱਛਾ ਜੀ।
8 ਵਜੇ ਪੂਰਾ ਮੀਂਹ ਪੈਂਦਾ ਤਾਂ, ਕੱਪੜੇ ਮੈਂ ਕਹਿੰਦੀ ਹਾਂ ਮਸਾਂ ਸੁੱਕਣੇ ਪਾਏ ਆ ਮੈਂ।
ਕਮਾਲ ਹੋ ਗਈ।
ਬਾਛੜ ਵੀ ਇੱਧਰ ਨੂੰ ਤੀ।
ਆਪਣੇ ਬੂਚ ਪਾਪ ਜਦ ਵਧੀਆ ਵਾ।
ਸਾਡੇ ਉਹ ਬੱਦਲ ਤਾਂ ਬਥੇਰਾ ਤਾ ਜੀ।
ਪਰ ਮੀਂਹ
ਮੀਂਹ ਮੂੰਹ ਨਹੀਂ ਪਿਆ।
ਉੱਧਰੋਂ ਹੀ ਆਇਆ ਬੱਦਲ ਇਹ।
ਅੱਛਾ ਜੀ। ਲਓ ਜੀ, ਕਚੌਰੀਆਂ ਗਈਆਂ ਆ।
ਹਾਂਜੀ।
ਤੇ ਮੰਮੀ ਕਹਿੰਦੇ ਤੇ ਨਾਲ ਭਾਈ ਦਹੀਂ ਆ, ਅਸੀਂ ਕਿਹਾ ਬਈ ਨਹੀਂ, ਅਸੀਂ ਚਾਹ ਗੈਲੇ ਖਾਣੀਆਂ।
ਆ ਸਾਰੇ ਆਪਾਂ ਚਾਹ ਦੇ ਵਪਾਰੀ ਆ।
ਨਹੀਂ, ਚਾਹ ਗੈਲ ਮਾਸੀ ਤਾਂ ਜ਼ਿਆਦਾ ਸਵਾਦ ਲੱਗਦੀ ਆ।
ਹਾਂ।
ਹਾਂ।
ਉਹ ਦਹੀਂ ਨਾਲ ਵੀ ਲੱਗਦੀ, ਪਰ ਜ਼ਿਆਦਾ ਚਾਹ ਨਾਲ ਵਧੀਆ ਲੱਗਦੀ ਮੈਨੂੰ ਆਪ, ਠੰਡੀ ਠੰਡੀ ਸਵਾਦ ਲੱਗਦੀ ਹੈ।
ਸਵੇਰ ਟਾਈਮ ਜੇ ਚਾਹ ਨਾਲ ਖਾਂਦੇ ਜਾਂ ਦੂਏ ਦਿਨ।
ਹਾਂ।
ਫਿਰ ਤਾਂ ਦੋ ਤਿੰਨ ਖਾ ਹੋ ਜਾਂਦੀਆਂ।
ਸਵਾਦ ਬਣੀਆਂ ਮੀਆਂ। ਨੂਰੂ, ਨੂਰੂ, ਇਹਨੇ ਤਾਂ ਇਹਨੇ ਤਾਂ ਮਸਤ ਨਾ ਹੀ ਆ, ਇਹਦੀ ਫੇਵਰੇਟ ਆਲੂ ਆ ਕੇ ਵਿੱਚ ਪਏ ਵੇ ਬਸ।
ਜੰਮੀ ਜੰਮੀ ਕਹਿ ਦੇ।
ਆਲੂਆਂ ਦੀ ਇੰਨੀ ਫੈਨ ਆ, ਗੱਲੇ ਛੱਡ ਦੋ।
ਉਹ ਕਹਿੰਦਾ ਮੈਨੂੰ ਨਹੀਂ ਕਹਿੰਦੇ।
ਲਓ ਜੀ, ਚਾਹ ਆ ਗਈ ਗਰਮਾ।
ਕਿਆ ਲੈਣਾ? ਦੇਖੀ ਆ, ਦੇਖੀ ਆ।
ਦੇਖੀ ਨਿਗਾਹ।
ਰਵਿੰਦਰ ਸਿੰਘ ਹੁਣ ਛਕੂਗਾ ਤੇ ਮੈਂ ਬਣਾ ਕੈਮਰਾਮੈਨ, ਰਵਿੰਦਰ ਸਿੰਘ ਦਾ ਵਿਊ ਲਈਏ।
ਤੁਸੀਂ ਉਹਨੂੰ ਤਾਂ ਦੇਖ ਲਓ, ਔਰ ਰੋਂਦਾ ਵੀ ਮੈਨੂੰ ਨਿੰਦਰ ਨਹੀਂ।
ਇਹਨੂੰ ਆਏਂ ਆ ਜੀ ਵੀ ਉਹ ਆ ਵੀ ਮੈਨੂੰ ਖਿਲਾਓ। ਹੁਣ ਇਹ ਚੀਜ਼ਾਂ ਇਹਨੂੰ ਦੇਖੋ, ਲੈ। ਤੇਰੇ ਤੇ ਖਾ ਨਹੀਂ ਹੋਣੀ ਪੁੱਤ ਹਜੇ।
ਲੈ ਫੜ।
ਠੀਕ ਹੈ।
ਫੜ ਫਿਰ।
ਤੇ ਹੁਣ ਛਕ ਕੇ ਦੇਖਦੇ ਆ ਜੀ ਵੀ ਕਿਹੋ ਜਿਹੀਆਂ ਕਚੌਰੀਆਂ ਬਣਾਈਆਂ ਭਾਈ।
ਸਾਡੀ ਮਾਸੀ ਨੇ।
ਮੈਂ ਤਾਂ ਦਹੀਂ ਲੈ ਕੇ ਆਣੀ, ਮੈਨੂੰ ਤਾਂ ਦਹੀਂ ਨਾਲੇ ਸਵਾਦ ਲੱਗਦਾ।
ਸਾਡੀ ਮਾਸੀ
ਦਹੀਂ ਲੈ।
ਤੇ
ਵਧੀਆ ਬਣੀ।
ਥੋੜਾ ਜਿਹਾ ਦਹੀਂ ਦਿਓ।
ਲੋ ਹਾਂ।
क्या बात है, ਬਹੁਤ ਵਧੀਆ। ਬਸ ਮਾਸੀ, ਜਵਾਬ ਹੀ ਨਹੀਂ ਕੋਈ। ਬਸ ਮਾਸੀ ਮਸਾਲਾ।
ਲੈ। ਵੈਸੇ ਨਾ ਜਦ ਨਾ ਮੂੰਹ 'ਚ ਬੁਰਕੀ ਪੈਂਦੀ ਆ, ਪਤਾ ਲੱਗ ਜਾਂਦਾ, ਉਹ ਮਜ਼ਾਕ ਨਹੀਂ ਕਰਦਾ ਹੁੰਦਾ।
ਨਹੀਂ, ਮੈਨੂੰ ਪਤਾ ਹੈ ਸਰਦਾਰ ਜੀ ਦਾ ਡਾਇਲੋਗ, ਤਾਂ ਕਿਹਾ ਮੈਂ।
ਨਹੀਂ, ਮੈਂ ਤੈਨੂੰ ਗੱਲ
ਨਹੀਂ ਹੈ, ਵਧੀਆ ਬਣੀ ਵੇ, ਮਜ਼ਾਕ ਥੋੜਾ ਵਾ।
ਇੱਕ ਤਾਂ ਇਹ ਥੋੜੀ ਬੜੀ ਆ, ਨਾਲੇ ਪਤਲੀ ਆ ਕਚੌਰੀਆਂ, ਹੈਨਾ? ਜੇ ਬਹੁਤਾ ਆਟਾ ਜਿਹਾ ਵੀ ਹੋਵੇ, ਉਹ ਵੀ ਨਹੀਂ ਚੰਗਾ ਲੱਗਦਾ ਜੀ। ਐਨ ਇੱਕ ਨੰਬਰ ਕਚੌਰੀ।
ਅੱਜ ਮੈਂ ਨਵੇਂ ਤਰੀਕੇ ਨਾਲ ਬਣਾਈਆਂ। ਅੱਜ ਇਸ ਵਾਰ ਮੈਂ ਨਾ ਪਲੇਟ 'ਚ ਤੇਲ ਪਾ ਕੇ ਪਲੇਟ ਦੇ ਉੱਪਰ ਐ ਗੋਲ ਗੋਲ ਕਰੀ ਐ।
ਹਾਂ।
ਇਹ ਲਾਲ ਆਲੂ ਵੀ ਨਹੀਂ ਹੈਗਾ।
ਆਹ ਦੇਖ ਲਓ ਦੀਦੀ, ਆਹ ਲਾਲ
ਆਲੂ ਵੀ ਦੂਸਰਾ ਨਿਕਲਿਆ ਹੀ ਨਹੀਂ ਅੱਜ।
ਦੇਖ ਲਓ, ਵਿੱਚ ਤੇ ਉਹ ਨਿਕਲਿਆ ਨਹੀਂ, ਨਹੀਂ ਦੂਆ ਆਲੂ ਨਿਕਲ ਜਾਂਦਾ।
ਹੋਰ ਮੈਨੂੰ ਬਹੁਤ ਡਰ ਡਰ ਕੇ ਬਣਾਈਆਂ ਮੈਂ।
ਇਹ ਬਹੁਤ, ਨੂਰ ਪੁੱਤ, ਚਾਹ ਨਾ ਡੋਲ੍ਹ ਦੀਂ, ਉਹ ਉੱਥੇ ਬਹਿ ਜਾ।
ਕਿਆ ਹੋਇਆ?
ਕਚੌਰੀਆਂ ਤਾਂ ਬਹੁਤ ਸਵਾਦ ਬਣੀਆਂ ਵੀਆਂ ਜੀ।
ਕਿਆ ਕਹਿੰਦੇ ਭਾਈ, ਖਾਣੀ ਨਹੀਂ?
ਐਨ ਇੱਕ ਨੰਬਰ।
ਪਤਲੀਆਂ ਨਾ।
ਹਾਂਜੀ।
ਉਹਨੇ ਹੱਥ ਨਾਲ ਨਹੀਂ ਬਣਦੀ, ਦੇਖੀ ਉਧਰ।
ਫਿਰ ਮੈਂ ਉਹਦੇ ਪਰ ਪਾ ਪਾ ਕੇ ਬਣਾਈ।
ਇਹ ਲੈ ਖਾ ਲੈ।
ਚਾਚੇ ਦੀ ਨਜ਼ਰ ਲੱਗ ਗਈ।
ਪਲੇਟ ਕਾਹਦੇ ਚੱਕ ਲਈ? ਦੇਖੀ ਪਲੇਟ।
ਮੈਂ ਦੇਣ ਲੱਗਾ।
ਉਹ ਕਹਿੰਦਾ ਪਲੇਟ ਦਿਓ ਮੈਨੂੰ ਜੀ।
ਦੇਖੀ ਉਧਰ ਮੰਮੀ, ਉਧਰ ਪਲੇਟ ਵਗਦਾ। ਲਓ ਮੈਨੂੰ ਫੜਾ ਦਿਓ ਇਹਨੂੰ।
ਪਲੇਟ ਕਹਿੰਦਾ ਮੈਂ ਇੱਧਰ ਕਰਤੀ, ਹੜ ਪਾਤਾ ਵੀ ਕਾਹਤੇ ਪਾਸੇ ਕਰ।
ਆ ਜਾ।
ਮੰਮੀ ਨੂੰ ਪਾਣੀ ਪਿਲਾ ਦਿਓ ਤੁਸੀਂ ਮਾੜਾ ਜਿਹਾ।
ਯਾਰ, ਮੇਰੀ ਬੇਇੱਜ਼ਤੀ ਕਰਾਈ ਜਾਂਦਾ ਤੂੰ।
ਮੰਮੀ, ਨਾਰਮਲ ਫਿਲਟਰ ਵਾਲਾ ਪਾਣੀ ਦਿਓ।
ਕੋਈ ਫਿਲਟਰ ਵਾਲਾ।
ਪਾਣੀ ਜੈਸਮੀਨ।
ਆਹ ਦਹੀਂ ਨਹੀਂ ਲਾਇਆ, ਦਹੀਂ ਨਹੀਂ ਲਾਇਆ, ਖਾ ਲੈ ਇੱਧਰ।
ਕਚੌਰੀਆਂ ਉਹਦਾ ਬਹੁਤ ਸਵਾਦ ਆ ਜੀ।
ਠੀਕ ਹੈ।
ਤੇ ਹੁਣ ਛਕ ਲਈਏ ਫਿਰ ਕਚੌਰੀਆਂ, ਕਚੌਰੀਆਂ ਛਕ ਕੇ ਮਿਲਦੇ ਆ ਜੀ ਫਿਰ ਤੁਹਾਨੂੰ।
ਠੀਕ ਹੈ ਜੀ।
ਲਓ ਜੀ, ਆ ਗਏ ਅਸੀਂ ਭਾਈ ਮਾਲਾ ਤੋਂ ਤੇ ਮਹਿੰਦੀ ਮੂੰਦੀ ਲਵਾਈ ਇਹਨਾਂ ਨੇ ਭਾਈ ਹਨਾ, ਤੇ ਅਸੀਂ ਹੋਰ ਲੇਟ ਏ ਗਏ ਜੀ ਉੱਥੇ ਤੇ ਘਰ ਆਉਂਦੇ ਹੋਏ।
ਹੋਰ ਆਉਣ ਲੱਗੇ ਤੇ।
ਹੈ ਮੰਮੀ?
ਜਾਨੂੰ ਟਾਈਮ ਲੱਗ ਗਿਆ ਫਿਰ ਉਹ ਆ ਗਏ ਭਾਈ ਜਿਹੜੇ ਬਲੌਗ ਦੇਖਦੇ ਵਿਚਾਰੇ।
ਟਾਈਮ ਲੱਗ ਉੱਥੇ ਸਾਡੇ ਇੱਕ ਵਿਊਅਰਸ ਆ ਗਏ, ਉਹ ਨਵੇਂ ਸ਼ਹਿਰ ਤੋਂ ਆਏ ਤੇ ਜੀ। ਫੇਰ ਉਹਨਾਂ ਕੋਲ ਬੈਠੇ, ਅਸੀਂ ਤੁਰਨ ਲੱਗੇ ਤੇ ਜਦੇ ਉਹ ਆ ਗਏ ਹਨਾ, ਤੇ ਖੁਸ਼ੀ ਹੋਈ ਬਹੁਤ ਦਿਲ ਨੂੰ ਵੀ ਭਾਈ ਜਦੋਂ ਕੋਈ ਚਾਹੁਣੇ ਵਾਲਾ ਮਿਲਣ ਆਉਂਦਾ ਹਨਾ, ਦਿਲ ਨੂੰ ਖੁਸ਼ੀ ਹੁੰਦੀ ਆ। ਉਹ ਕਹਿੰਦੇ ਵੀ ਭਾਈ ਦੇਖ ਲਾ ਮੰਮੀ ਹਨਾ, ਕਿਤੇ ਕਿਤੇ ਤਾਂ ਲੋਕ ਕਿੰਨਾ ਆਪਾਂ ਨੂੰ ਪਿਆਰ ਕਰਦੇ ਆ।
ਹੋਰ, ਹੋਰ।
ਉਹ ਕਹਿੰਦੇ ਜੀ ਵੀ ਸਾਨੂੰ ਕਹਿੰਦੇ ਵੀ ਨਸ਼ਾ ਹੋਇਆ ਵਾ ਤੁਹਾਡੇ ਬਲੌਗਾਂ ਦਾ ਪਾਪਾ ਜੀ। ਕਹਿੰਦੇ ਅਸੀਂ ਜਦ ਸਵੇਰੇ ਚਾਹ ਪੀਣੀ ਆ, ਉਹ ਪਿੱਛੇ ਪਿੱਛੇ ਕੁੱਤੀ ਦੇਖ ਕਿੱਥੇ ਕੰਧ 'ਤੇ ਚੜ੍ਹੀ।
ਸਾਰੇ ਜਣੇ ਬੈਠਦੇ ਇਕੱਠੇ।
ਤੇ ਉਹ ਕਹਿੰਦੇ ਵੀ ਜਦ ਅਸੀਂ ਸਵੇਰੇ ਚਾਹ ਪੀਣੀ ਆ ਵੀ ਬਲੌਗ ਨਾਲ ਲਾ ਕੇ ਫੇਰ ਚਾਹ ਦਾ ਘੁੱਟ ਭਰਨਾ।
ਹੋਰ।
ਇੰਨਾ ਦੇਖ ਲਓ ਚਾਹੁਣੇ ਵਾਲੇ ਹਨਾ, ਇੰਨਾ ਪਿਆਰ ਕਰਦੇ ਆ।
ਇੰਨਾ ਪਿਆਰ ਕਰਦੇ ਦੇਖ ਲੈ। ਹੋਰ।
ਤੇ ਮੁੰਡੇ ਆ ਉਹ ਵੈਸੇ ਇੱਕ ਹੋਰ ਉਹਨਾਂ ਦੀ ਗੱਲ ਮੈਂ ਦੱਸਣੀ ਚਾਹੁੰਦਾ ਜੀ ਤੁਹਾਨੂੰ। ਕਿਸੇ ਕਿਸੇ ਦਾ ਚਲੋ ਮਨ ਹੁੰਦਾ ਇਹ, ਕਈਆਂ ਦਾ ਹੁਣ ਕਹਿ ਲਓ ਵੀ ਚਲੋ ਸਿੱਧੇ ਜਿਹੇ ਸ਼ਬਦਾਂ ਵਿੱਚ ਆਪਾਂ ਕਹੀਏ ਵੀ ਉਹਨਾਂ 'ਚ ਸਬਰ ਬਹੁਤ ਆ ਜੀ। ਸਬਰ ਇੱਦਾਂ, ਉਹ ਦੋਨੋਂ ਜੀ ਭੈਣ ਤੇ ਬਾਈ ਸਾਡਾ, ਭਾਜੀ ਸਾਡਾ, ਉਹ ਦੋਨੋਂ ਭਾਈ ਕੈਨੇਡਾ ਸੀਗੇ। ਕੈਨੇਡਾ ਹੀ ਤੇ ਕਿ ਮੈਨੂੰ ਲੱਗਦਾ ਭਾਜੀ ਪਹਿਲਾਂ ਇੰਗਲੈਂਡ ਤਾਂ ਫਿਰ ਕੈਨੇਡਾ ਚਲ ਗਿਆ ਤਾਂ ਕੁਛ ਐਦਾਂ ਉਹਨਾਂ ਦਾ। ਭਾਈ ਨੂੰ ਤਾਂ ਮਤਲਬ ਉਹ ਕਹਿੰਦੇ ਵੀ ਮੈਂ 1998 ਦਾ ਗਿਆ ਹੋਇਆ ਬਾਹਰ, ਵੀ ਮੈਂ 18 ਸਾਲ ਦਾ ਤਾ ਜਦੋਂ ਮੈਂ ਗਿਆ ਤਾਂ, ਮੈਂ 1998 ਚ 18 ਸਾਲ ਦਾ ਹੋਇਆ ਤਾ ਭਾਜੀ ਕਹਿੰਦਾ ਮੈਂ। ਤੇ ਉਹ ਦੇਖ ਲਓ ਤੁਸੀਂ ਵਰਕ ਪਰਮਿਟ ਤੇ ਤੇ ਜੀ ਉਹ ਦੋਨੋਂ ਜਾਣੇ। ਤੇ ਭੈਣ ਸਾਡੀ ਐਮਾਜ਼ੋਨ ਵਿੱਚ ਕੰਮ ਕਰਦੇ ਤੇ ਉੱਥੇ, ਤੇ ਭਾਜੀ ਟਰੱਕ ਚਲਾਉਂਦੇ ਤੇ। ਉਹ ਦੋਨੋਂ ਦੇਖ ਲਓ ਹੁਣ ਆਪਣਾ ਘਰੇ ਆ ਗਏ ਜੀ। ਬੱਚੇ ਉਹਨਾਂ ਦੇ ਉਰੀ ਤੇ, ਦੋ ਬੇਟੇ ਤੇ ਉਹ ਪੜ੍ਹਦੇ ਤੇ। ਉਹ ਕਹਿੰਦੇ ਵੀ ਅਸੀਂ ਕਿਹਾ ਵੀ ਯਾਰ ਬਹੁਤ ਕਰ ਲਈ ਕਮਾਈ, ਵੀ ਹੁਣ ਪਿੰਡੇ ਰਹਿਣਾ, ਵੀ ਜਾਣਾ ਨਹੀਂ ਹੁਣ। ਇਹ ਸਬਰ ਮੰਮੀ ਦੇਖ ਲੈ ਕਿਸੇ ਕਿਸੇ 'ਚ ਹੁੰਦਾ।
ਹੁੰਦਾ ਨਹੀਂ, ਬਾਹਰ ਨੂੰ ਹੁੰਦਾ ਲੈ ਬਾਹਰ।
ਹਾਂ, ਨਹੀਂ।
ਰਹਿ ਵੀ ਨਹੀਂ ਹੁੰਦਾ, ਜਿਹੜੇ ਬਾਹਰ ਵਾਲੇ ਬੰਦੇ ਬਾਜੇ ਤਾਂ ਰਹਿ ਰਹਿ ਨਹੀਂ ਹੁੰਦਾ।
ਉਰੇ ਕਈਆਂ ਤੇ ਰਹਿ ਨਹੀਂ ਹੁੰਦਾ। ਪਰ ਹਾਂ।
ਕੋਈ ਉਹ ਆ ਜਿਹੜਾ ਆਪਣੇ ਉਰੇ ਰਹਿਣਾ ਚਾਹੁੰਦਾ ਵੀ ਚੱਲ ਹੁਣ ਬਥੇਰਾ ਕਮਾ ਲਿਆ, ਬਥੇਰਾ
ਹਾਂ, ਬਿਲਕੁਲ, ਬਿਲਕੁਲ। ਅਗਲਾ ਕਹਿੰਦਾ ਵੀ ਹੁਣ ਉਹ ਕਹਿੰਦੇ ਯਾਰ ਉੱਥੇ ਵੀ ਜਿਹੜਾ ਕਮਾਉਣੇ ਵਾਲਾ ਬੰਦਾ ਵੀ ਇੱਕ ਕਹਿ ਲਓ ਵੀ ਪੂਰੇ ਇੱਕ ਪੀੜ੍ਹੀ ਨੂੰ, ਹਨਾ, ਇੱਕ ਪੀੜ੍ਹੀ ਨੂੰ ਉਹ ਕਹਿੰਦੇ ਵੀ ਬਲੀਦਾਨ ਦੇਣਾ ਪੈਂਦਾ ਆਪਣੀ ਜ਼ਿੰਦਗੀ ਦਾ। ਜਿਹੜਾ ਇਹਨਾਂ ਦਾ ਐਕਸਪੀਰੀਅੰਸ ਉੱਧਰ ਜਾ ਕੇ ਹੁਣ ਉਹਨਾਂ ਨੂੰ ਪਤਾ ਭਾਈ ਵੀ ਇੱਦਾਂ ਹੁੰਦਾ, ਹਨਾ। ਉਹ ਕਹਿੰਦੇ ਵੀ ਸਾਡੀ ਆਪਣੀ ਜ਼ਿੰਦਗੀ ਤਾਂ ਉੱਥੇ ਮੰਨ ਲਓ ਖਤਮ ਹੀ ਆ, ਵੀ ਬੰਦਾ ਕਮਾਈ ਪਰੇ ਹੋ ਜਾਂਦਾ। ਕਹਿੰਦੇ ਵੀ ਅਸੀਂ, ਹਾਂ, ਹੋਰ ਗੱਲ ਇੱਕ, ਉਹ ਕਹਿੰਦੇ ਵੀ ਅਸੀਂ 8-9 ਸਾਲ ਹੋ ਗਏ ਕਦੇ ਦੀਵਾਲੀ ਨਹੀਂ ਮਨਾਈ ਇਕੱਠਿਆਂ ਨੇ। ਦੇਖ ਲਓ ਤੁਸੀਂ। ਦੀਵਾਲੀ ਐਤਕੀ ਕਹਿੰਦੇ ਅਸੀਂ ਮਨਾਉਣੀ ਉਰੇ ਦੀਵਾਲੀ। ਅਸੀਂ 8-9 ਸਾਲ ਦਿਆਂ ਨੇ ਇਕੱਠਿਆਂ ਨੇ ਦੀਵਾਲੀ ਓ ਨਹੀਂ ਮਨਾਈ। ਹੁਣ ਮਨਾਉਣੀ ਕਹਿੰਦੇ ਅਸੀਂ ਉਰੇ।
ਹੁਣ ਆ ਗਏ ਨਾ ਫਿਰ ਨਿਆਣੇ।
ਦੇਖ ਲਓ।
ਪੱਕੇ ਆ ਗਏ।
ਹਾਂ, ਹੁਣ ਪੱਕੇ ਆ ਗਏ ਆਪਣੇ ਬੱਚਿਆਂ ਕੋਲ।
ਨਿਆਣੇ ਉਰੇ, ਆਪ ਉੱਥੇ, ਦੋ ਜਣੇ। ਫਿਰ ਇੰਨਾ ਔਖਾ ਹੋ ਜਾਂਦਾ ਵੀ ਨਿਆਣੇ ਵੀ ਛੱਡੇ ਵੇ ਤੇ।
ਬਿਲਕੁਲ, ਬਿਲਕੁਲ।
ਵੀ ਹੁਣ ਮਾਂ ਬਾਪਾਂ ਕੋਲ, ਆਪਣੇ ਕੋਲ, ਸੱਸ ਸਹੁਰੇ ਕੋਲ ਭਾਈ ਆ ਗਏ, ਆਪਣੇ ਨਿਆਣੇ ਚ ਆ ਗਏ, ਚੱਲ ਹੁਣ ਆਪਣੀ ਦੀਵਾਲੀ ਖੁੱਲ੍ਹੀ ਮਨਾਓ, ਆਪਣੀ ਮੌਜ ਨਾਲ।
ਤੇ ਇਹ ਵੀ ਬਾਈ ਸਬਰ ਕਿਸੇ ਕਿਸੇ ਕੋਲੇ ਆ, ਹਨਾ।
ਪਰ ਐਂ ਆਪਣੀ ਆਪਣੀ ਬੰਦੇ ਉਹ ਹੁੰਦੀ ਐ।
ਨਹੀਂ।
ਚਾਹਨਾ ਵੀ ਚੱਲ ਭਾਈ।
ਨਹੀਂ, ਨਹੀਂ, ਹਾਂ, ਬਿਲਕੁਲ। ਚਲੋ ਸਬਰ ਕਹਿ ਲਓ ਜਾਂ ਚਾਹੇ ਅਗਲੇ ਦਾ ਪਿਆਰ ਕਹਿ ਲਓ ਪੰਜਾਬ ਨਾਲ, ਹਨਾ। ਏਦਾਂ ਏ, ਤਾਂ ਕਰਕੇ ਵੀ ਚਲੋ ਮੈਂ
ਵੀ ਬਥੇਰਾ ਕਮਾ ਰਹੇ, ਹੁਣ ਆਪਣੇ ਇੰਡੀਆ ਚ ਕਮਾਈਏ।
ਹਾਂ, ਬਸ, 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 ਗੱਲ ਆਹ ਹੈ।
ਹਾਂ, ਆਪਣੇ ਇਹਨੂੰ ਵੀ ਆਪਣੇ ਯਾਦ ਰੱਖੀਏ।
ਹਾਂ, ਹਾਂ, ਹਾਂ। ਤੇ ਭਾਈ ਉਹ ਕਹਿੰਦੇ ਵਿਆਹ ਅਸੀਂ ਤੁਹਾਡਾ ਬਹੁਤ ਇੰਜੋਏ ਕਰਿਆ। ਹਜੇ ਉਹਨਾਂ ਦੀ ਮਾਤਾ ਜੀ ਆ, ਉਹ ਜਦੋਂ ਉਹ ਕਹਿੰਦੇ ਉਹਨਾਂ ਨੂੰ ਪਤਾ ਲੱਗਣਾ, ਉਹਨਾਂ ਨੇ ਸਾਡੇ ਨਾਲ ਲੜਨਾ ਵੀ ਤੁਸੀਂ ਮੈਨੂੰ ਨਹੀਂ ਨਾਲ ਲੈ ਕੇ ਗਏ। ਉਹਨੂੰ ਉਹ ਕਹਿੰਦੇ ਅਸੀਂ ਬਿਨਾਂ ਦੱਸੇ ਤੇ ਆ ਗਏ ਮਾਤਾ ਜੀ ਨੂੰ। ਤੇ ਸਾਡੇ ਕੋਲ ਵੀ ਉਹਨਾਂ ਨੇ ਆਉਣਾ ਜੀ। ਅਸੀਂ ਤਾਂ ਕਿਹਾ ਤਾ ਭਾਈ ਚਲੋ ਫੂਲ ਨੂੰ ਹੁਣੇ ਵੀ ਕੋਲੇ ਆ। ਉਹ ਕਹਿੰਦੇ ਜੀ ਅਸੀਂ ਰੱਖੜੀਆਂ ਨੂੰ ਆਉਂਗੇ। ਮੰਮੀ ਰੱਖੜੀਆਂ ਨੂੰ ਕਹਿੰਦੇ ਤੇ?
ਹਾਂ, ਰੱਖੜੀ ਨੂੰ ਕਹਿੰਦੇ।
ਭੈਣ ਕਹਿੰਦੀ ਵੀ ਰੱਖੜੀਆਂ ਨੂੰ ਆਉਂਗੇ। ਤੇ ਜੀ ਆਇਆਂ ਨੂੰ ਆ ਜੀ ਭਾਈ, ਹਨਾ, ਜਦੋਂ ਮਰਜ਼ੀ ਆਇਓ।
ਜ਼ਰੂਰ ਆਇਓ।
ਹਾਂ, ਤੁਹਾਡਾ ਆਪਣਾ ਘਰ ਆ।
ਹੋਰ, ਹੋਰ, ਤੁਹਾਡਾ ਆਪਣਾ ਘਰ ਹੈ, ਤੁਹਾਡੀ ਆਪਣੀ ਫੈਮਿਲੀ ਹੈ।
ਬਿਲਕੁਲ, ਬਿਲਕੁਲ, ਹਾਂ।
ਆਪਣੀ ਫੈਮਿਲੀ ਨੂੰ ਮਿਲਣ ਆਏ ਭਾਈ ਤੁਸੀਂ, ਸਾਡੀ ਵੀ ਫੈਮਿਲੀ ਤੁਸੀਂ ਹੈ।
ਹਾਂ, ਬਿਲਕੁਲ, ਬਿਲਕੁਲ।
ਤੁਹਾਡੀ ਫੈਮਿਲੀ ਅਸੀਂ ਹੈ। ਹਾਂ। ਮਿਲਣ ਆਇਓ ਭਾਈ ਜ਼ਰੂਰ।
ਜਿਹੜੇ ਸਾਨੂੰ ਰੋਜ਼ ਦੇਖਦੇ ਆ, ਉਹ ਫੈਮਿਲੀ ਓ ਆ ਸਾਡੀ।
ਹਾਂ, ਹੋਰ, ਹੋਰ। ਹਾਂ। ਇੰਨਾ ਪਿਆਰ ਕਰਦੇ ਭਾਈ।
ਬਿਲਕੁਲ, ਬਿਲਕੁਲ। ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਹੁਣ ਕਿਸੇ ਅਗਲੇ ਵਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।